ਇਹ ਗੱਡੀ ਉਹ ਵਾਇਰਿੰਗ ਦੇ ਵਿਚਾਰੇ ਦੇ ਕਾਰਨ ਲੱਗੀ ਹੈ ਆ ਚੱਲਦੇ ਚੱਲਦੇ ਗੱਡੀ ਨੂੰ ਹੋ ਗਈ।
ਕੀ ਮਾਮਲਾ ਕੀ ਸਾਰਾ? ਇਹ ਲੱਗੀ ਕਿੱਦਾਂ? ਤੇ ਕਿੱਦਾਂ ਗੱਡੀ ਦਾ?
ਅਸੀਂ ਆ ਗੱਡੀਆਂ ਲੈ ਕੇ ਆਉਣ ਡੇ ਅਸੀਂ ਵੀ ਛੇਤੀ ਛੇਤੀ ਰੋਕ ਕੇ ਵੇਖਿਆ ਕੀ ਗੱਲ ਹੋਈ ਆ।
ਇਹ ਕਿੱਥੋਂ ਕਿੱਥੇ ਜਾ ਰਿਹਾ ਸੀ ਕੁਝ ਪਤਾ?
ਹਾਂਜੀ।
ਕਿੱਥੋਂ ਕਿੱਥੇ ਜਾ ਰਿਹਾ ਸੀ ਪਤਾ?
ਨਹੀਂ ਇੱਧਰੋਂ ਆਉਣ ਡਿਆ ਵਾ ਐ ਨੂੰ ਕਿਤੇ ਚੱਲਿਆ ਗਾਂਹ ਨੂੰ।
ਤੇ ਕਿੰਨੀ ਕੁ ਅੱਗ ਪੈ ਗਈ ਇਹਨੂੰ ਟਰੱਕ ਨੂੰ?
ਉਹਲੇ ਟਾਈਮ ਨਾਲ ਉਸ ਟਾਈਮ ਛੰਡ ਡਿਆ ਸੀ।
ਹੈਂ ਅੱਛਾ ਤੇ ਫਾਇਰ ਬ੍ਰਿਗੇਡ ਵਗੈਰਾ ਆਈ ਗੱਡੀਆਂ?
ਉਸ ਟਾਈਮ ਕੰਮ ਛੰਡ ਡਿਆ ਸੀ ਜਦੋਂ ਅਸੀਂ ਆਏ। ਹਾਂ ਜੀ ਬਿਲਕੁਲ ਜੀ ਬਿਲਕੁਲ ਉਹਨਾਂ ਦਾ ਧੰਨਵਾਦ।
ਹੈਂ ਕਾਬੂ ਪੈ ਗਿਆ?
ਹਾਂਜੀ। ਹਾਂ ਬਿਲਕੁਲ।
ਅੱਗ ਤੇ ਕਾਬੂ ਪਾ ਤਾ?
ਹਾਂ ਅੱਗ ਤੇ ਕਾਬੂ ਪਾਇਆ ਉਹਨਾਂ।
ਨੁਕਸਾਨ ਕੁਝ ਪਤਾ ਚੱਲਾ ਕਿੰਨਾ ਕੁ ਹੋ ਗਿਆ ਫਿਰ ਵੀ?
ਨਹੀਂ ਜੀ ਨੁਕਸਾਨ ਬਾਰੇ ਨਹੀਂ ਅਜੇ।
ਗੱਡੀ ਕਾਹਦੀ ਸੀ ਇਹ ਡੀਜ਼ਲ?
ਕੋਈ ਕੈਮੀਕਲ ਹੀ ਭਰਿਆ ਉਹਨਾਂ ਨੇ।
ਇੱਥੇ ਜੀ ਇਹ ਰਾਹਗੀਰ ਤੁਰੇ ਜਾਂਦੇ ਨੇ ਸਾਨੂੰ ਇਤਲਾਹ ਦਿੱਤੀ ਵੀ ਅੱਗ ਲੱਗ ਗਈ ਆ। ਉਸੇ ਵੇਲੇ ਅਸੀਂ ਦੋ ਗੱਡੀਆਂ ਆਪਣੀਆਂ ਲਿਆ ਕੇ ਅੱਗ ਨੂੰ ਕਾਬੂ ਪਾਇਆ ਜੀ। ਤੇ ਤੇਜ਼ਾਬ ਲੋਡ ਆ ਵਿੱਚ ਗੱਡੀ ਦੇ ਤੇ ਆ ਫਾਇਰ ਬ੍ਰਿਗੇਡ ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਇਸ ਅੱਗ ਨੂੰ ਕਾਬੂ ਪਾਇਆ।
ਹੂੰ। ਸਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਕਿੰਨੀਆਂ ਲੱਗੀਆਂ ਤੇ ਨੁਕਸਾਨ ਕਿੰਨਾ ਕੁ ਹੋ ਗਿਆ ਗੱਡੀ ਦਾ?
ਦੋ ਗੱਡੀਆਂ ਲੱਗ ਗਈਆਂ ਜੀ ਸਾਡੀਆਂ ਪਾਣੀ ਦੀਆਂ।
ਪਾਣੀ ਦੀਆਂ ਦੋ ਗੱਡੀਆਂ ਲੱਗੀਆਂ ਤੇ ਇਹ ਹੈ ਕਾਹਦਾ ਟਰੱਕ ਸੀ ਕਿੱਥੋਂ ਕਿੱਥੇ ਜਾ ਰਿਹਾ ਸੀ ਕੋਈ ਪਤਾ?
ਦੋਨੇ ਲੱਗ ਇੱਦਾਂ ਸਰ ਕੋਈ ਨੌਲੇਜ ਨਹੀਂ ਹੈਗੀ, ਉਹ ਡਰਾਈਵਰ ਹੀ ਦੱਸੂਗਾ ਜੀ।
ਹਾਂਜੀ। ਤੇ ਡਰਾਈਵਰ ਮੌਕੇ 'ਤੇ ਹੀ ਆ?
ਮੌਕੇ ਤੇ ਡਰਾਈਵਰ ਹੈਗਾ ਜੀ ਇੱਥੇ।
ਹਾਂਜੀ।
ਹਾਂਜੀ।
अमृत
ਤੇ ਤੁਹਾਨੂੰ ਕਿੱਦਾਂ ਇਤਲਾਹ ਪਤਾ ਲੱਗੀ ਜੀ?
ਸਾਨੂੰ ਰਾਹਗੀਰ ਤੁਰੇ ਜਾਂਦੇ ਨੇ ਦੱਸਿਆ ਜੀ ਅੱਗ ਲੱਗੀ ਆ।
ਹਾਂਜੀ।
ਮੌਕੇ ਤੇ ਆ ਕੇ ਤਾਂ ਗੱਡੀ ਬਚਾ ਲਈ ਗਈ ਆ, ਟੈਂਕਰ ਬਚ ਗਿਆ ਜੀ ਪਟਨ ਤੋਂ ਤੇ ਬਾਕੀ ਜਿਹੜਾ ਗੱਡੀ ਦਾ ਕੈਬਨ ਆ ਉਹ ਨੁਕਸਾਨਿਆ ਗਿਆ।
मैं सर डेराबस्सी से निकला था अमृतसर जा रहा था खाली करने।
ਤੇ ਸਰ ਇਹ ਅੱਗ ਲੱਗੀ ਕਿੱਦਾਂ?
ऐसे चलते चलते अचानक से धुआं उठने लगा मैं गाड़ी रोका जैसे उतरा तुरंत पूरी आग लग गई। मैं एक सौ बारह पे फ़ोन किया तुरंत तत्काल टाइम पे आ गया आग बुझ गई।
ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਕਿੰਨੀਆਂ ਲੱਗੀਆਂ ਪਤਾ? ਅੱਗ ਬੁਝਾਉਣ ਦੋ ਗੱਡੀਆਂ।
दो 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 गाड़ी।
ਤੇ ਮਤਲਬ ਕਿ ਕਿੰਨਾ ਕੁ ਨੁਕਸਾਨ ਹੋ ਗਿਆ ਗੱਡੀ ਦਾ ਆਪਣਾ?
सर अभी तो पूरी गाड़ी जल गई है आगे का पूरा केबिन जल गया है। टैंक लेकिन टैंक बच गया है सर वही बहुत है नहीं टैंक तो अगर फूटता तो फिर दिक्कत हो जाए जी।
ਇਹਦੇ ਵਿੱਚ ਕੀ ਆ ਜੀ?
ਕੀ ਇਹਦੇ ਮਾਲ
ਇਹਦੇ ਵਿੱਚ ਮਾਲ ਕੀ ਹੈ ਜੀ ਗੱਡੀ ਦਾ?
H C L H C L H C L तेजाब।
ਹੈਂ? ਤੇਜ਼ਾਬ ਹੈ।
जी।
ਠੀਕ ਹੈ ਗੱਲ ਕੀ ਹੈ?
ਕੈਲਸ਼ੀਅਮ
एच सी एल
ਨਹੀਂ ਨਹੀਂ ਨਾ ਕੀ
ਕਿਆ ਤੇਜ਼ਾਬ ਦਾ ਨਾਂ ਕੀ ਆ?
जी।
ਐਚ ਸੀ ਐਲ ਆ ਭਾਜੀ।
H C L H C L.
जी जी।
Side ਤੇ ਹੋਇਓ ਜਨਾਬ।
ਮਾੜੀਆਂ ਗੱਡੀਆਂ ਵਾਸਤੇ ਬੰਦ ਆ ਨਾ।
ਕਰ ਲੈ ਕਰ ਲੈ। ਭੇਜ ਦੇਣਾ ਭਾਜੀ ਹੈਗਾ ਮੈਂ। ਹੋ ਜਾ ਨਾਲ ਨੂੰ ਮੜੇ ਲਾ ਦੇ ਲਾ ਦੇ ਬੜਾ।
स्टैंडर्ड केमिकल है स्टैंडर्ड केमिकल।
ਬਸ ਠੀਕ ਠੀਕ ਹੈ ਮੈਂ ਫਾਇਰਿੰਗ ਕਰਦਾ ਤੇ ਗੱਡੀ ਨੂੰ ਅੱਗ ਲੱਗੀ ਹੋਈ। ਆ ਚੱਕ ਆਪਣੀ ਹੁੱਕ ਜੀ ਲਿਆ। ਉਹ ਥੋੜੀ ਜਿਹੀ ਲਿਆ ਕੇ ਹਾਂਜੀ ਸਾਹਿਬ। ਆ ਜਾਓ ਆ ਜਾਓ।
ਇੱਧਰ ਮਾਰ ਇੱਧਰ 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 ਇੱਧਰੋਂ ਮਾਰ ਭਾਈ ਹੌਲੀ ਰੇਸ ਹੌਲੀ ਰੱਖੋ ਰੇਸ ਹੌਲੀ ਇੱਧਰ ਮਾਰ ਥੱਲੇ।